Ranitat ਕਵਿਤਾ। ਇੱਕੋ ਅਕੀਦਾ ਇਸ਼ਕ ਦਾ ਨੈਣਾਂ ਨੂੰ ਬਾਗੀ ਕਰ ਗਿਆ। ਮੈਂ ਰੇਤ ਹਾਂ, ਸੰਕੇਤ ਹਾਂ, ਇੱਕ ਰਾਜ ਹਾਂ, ਆਜ਼ਾਦ ਹਾਂ। ਸੋਹਣਾ ਸੁਪਨ ਜੇਵਰੀ ਥੇਹਾਂ ਦੇ ਅੰਦਰ ਸੋ ਗਏ, ਥੇਹਾਂ ਦੇ ਉੱਤੋਂ ਉੱਡ ਗਿਆ, ਸ਼ਾਹਬਾਜ਼ ਹਾਂ, ਦਿਲਸ਼ਾਦ ਹਾਂ। ਨਾਨਕ। ਪ੍ਰਥਮ ਉਦਾਸੀ ਦੇ ਆਰੰਭ ਵੇਲੇ ਭਾਈ ਮਰਦਾਨੇ ਦੀ ਨਜ਼ਰੋਂ। ਅੱਜ ਬਣਖੰਡਾਂ ਨੇ ਟਹਿਕੀਆਂ, ਕੁੱਲ ਧਰਤ ਨੂੰ ਚੜ੍ਹਿਆ ਚਾਅ। ਅੱਜ ਮੇਘ ਧੂਸਰੇ ਛੱਟ ਗਏ ਤੇ ਛਤਰ ਗਿਆ ਨਿਵੱਲਾ। ਅੱਜ ਸੁੱਤੀ ਮਿੱਟੀ ਜਾਗ ਪਈ ਤੇ ਜਾਗ ਪਏ ਦਰਿਆ। ਅੱਜ ਰੱਕੜਾਂ ਦੀ ਕੋਈ ਹਿੱਕ ਤੇ ਗਿਆ ਮਹਿਕਦਾ ਅੱਖਰ ਵਾਹ। ਅੱਜ ਰੱਕੜਾਂ ਦੀ ਕੋਈ ਹਿੱਕ ਤੇ ਗਿਆ ਮਹਿਕਦਾ ਅੱਖਰ ਵਾਹ। ਅੱਜ ਸਭੋ ਚਸ਼ਮੇ ਬੌਲੀਆਂ, ਸਭ ਝਰਨੇ ਰਹੇ ਮਸਤਾ। ਗਏ ਪਰਬਤ ਗਿਰੀਆਂ ਚੋਟੀਆਂ, ਹੋ ਗਿੱਠ ਗਿੱਠ ਹੋਰ ਉਤਾਂਹ। ਅੱਜ ਬਣ ਵਿੱਚ ਹਿਰਨੀ ਸੂਹ ਪਈ ਤੇ ਲਿਸ਼ਕਣ ਲੱਗ ਪਏ ਘਾਹ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਦ ਨਵਾਂ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਦ ਨਵਾਂ। ਅੱਜ ਅੱਡੀਆਂ ਨੱਚਣ ਲੱਗੀਆਂ ਤੇ ਨੈਣ ਗਏ ਸੁਲਫਾ। ਸਭ ਜੱਟਾਂ ਜਟੂਰੇ ਬੋਦੜੇ ਗਏ ਬਿਨ ਤੇਲਿਓਂ ਥਿੰਦਿਆ। ਅੱਜ ਭਵਨੀ ਖੁਰੀਆਂ ਮਿਸ਼ਰੀਆਂ ਤੇ ਮਿੱਠਤ ਵਧਦੀ ਜਾ। ਅੱਜ ਰੋਹੀਆਂ ਹੋ ਕੇ ਬੌਰੀਆਂ ਲਿਆ ਚੋਗ ਸਰਾਇਆ ਭਾ। ਅੱਜ ਰੋਹੀਆਂ ਹੋ ਕੇ ਬੌਰੀਆਂ ਲਿਆ ਚੋਗ ਸਰਾਇਆ ਭਾ। ਅੱਜ ਧੁੱਪਾਂ ਧਿਆਨ ਧਰੀਂਦੀਆਂ ਪੜ੍ਹ ਵਰਤਮਾਨ ਗੁਟਕਾ। ਅੱਜ ਮੌਸਮ ਨੇ ਮਿਜਰਾਵੜੇ ਲਏ ਉਂਗਲਾਂ ਦੇ ਵਿੱਚ ਪਾ। ਅੱਜ ਭੌਣ ਸਰੀਰ ਦੀ ਢਾਲੀਏ ਰਹੀਆਂ ਫਲਕਾਂ ਨੂੰ ਛਣਕਾ। ਪਏ ਅੱਡੀਆਂ ਚੁੱਕ ਚੁੱਕ ਵੇਖਦੇ ਅੱਜ ਕਿੱਕਰਾਂ ਤੇ ਫਰਮਾ। ਪਏ ਅੱਡੀਆਂ ਚੁੱਕ ਚੁੱਕ ਵੇਖਦੇ ਅੱਜ ਕਿੱਕਰਾਂ ਤੇ ਫਰਮਾ। ਕੋਈ ਬਾਟ ਲੰਬੇਰੀ ਮਾਰਦਾ ਇੱਕ ਸਾਧੂ ਲੰਘ ਰਿਹਾ, ਜਿਹਦੇ ਮਣੀਆਂ ਮੱਥੜੇ ਸਾਹਮਣੇ ਗਏ ਸੂਰਜ ਵੀ ਕਚਿਆ। ਜਿਹਦੀ ਬਾਣੀ ਬਣ ਗਏ ਆਰਸੀ ਕੀ ਆਰਸੀਆਂ ਦੀ ਥਾਂ। ਜੇ ਬ੍ਰਹਮ ਜਨੇਊ ਪਹਿਨਦਾ ਸੂਤਰ ਨੂੰ ਦੂਰ ਵਗਾ। ਜੋ ਬ੍ਰਹਮ ਜਨੇਊ ਪਹਿਨਦਾ ਸੂਤਰ ਨੂੰ ਦੂਰ ਵਗਾ। ਜੋ ਲੱਲੀ ਉਮਰੇ ਚੜ੍ਹ ਲਿਆ ਪਾਂਧੇ ਨੂੰ ਪੜਨੇ ਪਾ। ਜੋ ਅੱਥਰਾ ਹੀ ਅਲਵੇਲੜਾ ਜਿਹਦੇ ਸੀਸ ਭੁਜੰਗੀ ਸ਼ਾਹ। ਉਹ ਬੇਦੜੀਆਂ ਦਾ ਛੋਕਰਾ ਜੋ ਅਜ਼ਲੋਂ ਬੇਪਰਵਾਹ। ਜੋ ਚੁਗਦਾ ਰੱਬ ਦੀਆਂ ਰੋੜੀਆਂ ਜਿਹਦਾ ਨਾਨਕ ਨਾਮ ਧਿਆ। ਜੋ ਚੁਗਦਾ ਰੱਬ ਦੀਆਂ ਰੋੜੀਆਂ ਜਿਹਦਾ ਨਾਨਕ ਨਾਮ ਧਿਆ।
ਅੱਜ ਤੁਰਿਆ ਸਿਦਕੀ ਜੋਗੜਾ, ਚਾਨਣ ਦਾ ਦੀਪ ਜਗਾ। ਉਹਦੇ ਉੱਡਣੇ ਪੈਰ ਸ਼ਵੀਲੜੇ ਤੇ ਪਿੰਜਣੀਆਂ ਨੂੰ ਚਾਅ। ਕੀ ਆਖਾਂ ਉਹਦੇ ਬਾਬਤਾਂ, ਮੇਰਾ ਤਨ ਜਾਵੇ ਕੰਡਿਆ। ਤੇ ਮਨ ਦੀ ਡੂੰਘੀ ਧਰਤ ਤੇ ਇੱਕ ਮੋਰ ਜਿਹਾ ਨੱਚਦਾ, ਤੇ ਮਨ ਦੀ ਡੂੰਘੀ ਧਰਤ ਤੇ ਇੱਕ ਮੋਰ ਜਿਹਾ ਨੱਚਦਾ। ਅੱਜ ਪਰਮ ਦੁਲਾਰੀ ਨਾਨਕੀ ਖੁਦ ਮੋਢਾ ਥਾਪੜਿਆ। ਅੱਜ ਰੱਬੀ ਸਾਜ਼ ਰਬਾਬੜੀ ਚੋਂ ਸ਼ਬਦਾਂ ਲੈਣੇ ਸਾਹ। ਹੁਣ ਸਭ ਤਰੇੜਾਂ ਲਿਪ ਕੇ ਸਭ ਟਿੱਬੇ ਦੇਣੇ ਵਾਹ। ਅੱਜ ਭਰੇ ਪੰਜਾਬ ਦੀ ਵਲਗਣੋਂ ਜਿਉਂ ਉੱਠਿਆ ਆਪ ਖੁਦਾ, ਅੱਜ ਭਰੇ ਪੰਜਾਬ ਦੀ ਵਲਗਣੋਂ ਜਿਉਂ ਉੱਠਿਆ ਆਪ ਖੁਦਾ। ਮੈਂ ਤੇਰੇ ਪੈਰੀਂ ਨਾਨਕਾ ਕੁੱਲ ਜੀਵਨ ਰੱਖ ਲਿਆ, ਤੇ ਤੇਰੇ ਪੈਰੋਂ ਉੱਡੀਆਂ ਧੂੜਾਂ ਨੂੰ ਚੱਖ ਲਿਆ। ਮੈਨੂੰ ਚੌਂ ਕੁੱਟੀ ਹੀ ਜਾਪਦਾ ਬਸ ਤੇਰਾ ਅਕਸ ਜਿਹਾ। ਇੱਕ ਰੀਝ ਕਰੇ ਦਿਲ ਨਿੱਤਰੀ ਤੇ ਲੈਂਦਾ ਇੱਕ ਸੁਪਨਾ, ਇੱਕ ਰੀਝ ਕਰੇ ਦਿਲ ਨਿੱਤਰੀ ਤੇ ਲੈਂਦਾ ਇੱਕ ਸੁਪਨਾ। ਜੇ ਮੈਂ ਯਸ਼ਬ ਮਿਲਿੰਦੇ ਸੁੱਚੜੇ ਤੇ ਕੁਰਮ ਵਗੇ ਦਰਿਆ, ਤੇਰੀ ਬੁੱਕਲ ਦੇ ਵਿੱਚ ਪਾਤਸ਼ਾਹ ਮੇਰੇ ਨਿਕਲ ਜਾਵਣ ਸਾਹ। ਤੇਰੇ ਮਨ ਦਾ ਚੋਲਾ ਉੱਡ ਕੇ ਜਦ ਰਲ ਜਾਵੇ ਵਿੱਚ ਹਵਾ, ਤਾਂ ਹਵਾ ਚੋਂ ਉੱਠ ਗੂੰਜਵੇ ਨਾਨਕ ਵਾ, ਨਾਨਕ ਵਾ, ਨਾਨਕ ਵਾ, ਨਾਨਕ ਵਾ। ਕੇਸ ਜੂਹੇ। ਕੇਸ ਜੂਹੇ ਨੀ ਚੁਗਣ ਮਿਰਗੜੇ, ਕੇਸ ਜੂਹੇ ਨੀ ਆਉਂਦੇ ਮੋਰ। ਕੇਸ ਜੂਹੇ ਨੀ ਵਗਦੀ ਵਾ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ। ਕੇਸ ਜੂਹੇ ਨੀ ਟੁਕ ਟੁਕ ਪੰਖੂ ਭੁੰਜ ਸੱਟ ਗਏ ਅਖਰੋਟ। ਕੇਸ ਜੂਹੇ ਨੀ ਆਪ ਵਿਧਾਤਾ ਪਖੰਡੀਆਂ ਦੀ ਕਰਦਾ ਸੋਟ। ਸਿਰ ਤੇ ਚੌਂਕਾ ਨੱਕ ਵਿੱਚ ਨੱਥਾਂ ਘੱਗਰ ਪਾ ਕੇ ਸਾਵੇਂ ਨਾਲ। ਕੇਸ ਜੂਹੇ ਨੀ ਗੱਦਣ ਕੁੜੀਆਂ ਟੁਰਦੀਆਂ ਬੇਪਰਵਾਹੀ ਨਾਲ। ਕੇਸ ਜੂਹੇ ਨੀ ਬਾਂਸਾਂ ਵਿੱਚੋਂ ਲੰਘ ਲੰਘ ਜਾਵਣ ਭੀੜੇ ਰਾਹ। ਕੇਸ ਜੂਹੇ ਨੀ ਡੁੱਲਦੀ ਰਹਿੰਦੀ ਸੁੱਚਦੀ ਹਰੜ ਵਹੇੜੀ ਛਾਂ। ਕੇਸ ਜੂਹੇ ਇੱਕ ਲਜਿਆਵੰਤੀ ਫਿਰੇ ਚੁੜਾਉਂਦੀ ਟੀਂਗ ਤਲੋਰ। ਕੇਸ ਜੂਹੇ ਉਹ ਪਦਮਾਂ ਛਾਵੇਂ ਸੱਪਣੀਆਂ ਦੀ ਤੁਰਦੀ ਤੋਰ। ਕੇਸ ਜੂਹੇ ਫੁੱਲ ਖੁਰਮਾਨੀ ਦੇ ਖਿੱਚਣ ਉਹਨੂੰ ਆਪਣੀ ਓਰ। ਕੇਸ ਜੂਹੇ ਉਹ ਜਾਦੂਗਰਨੀ ਘੁੰਮ ਜਾਵੇ ਫਿਰ ਅੱਖ ਦੇ ਫੋਰ। ਵਣ ਵਾਂਗਰਾਂ ਸਪਾਟੇ ਸ਼ਿਮਲਾਂ ਦੀ ਇੱਕ ਸੂੰਬੀ ਪਾਲ। ਕੇਸ ਜੂਹੇ ਨੀ ਜੰਗਲੀ ਨਾਖਾਂ ਖੇਡਣ ਚਿੱਟਿਆਂ ਫੁੱਲਾਂ ਨਾਲ।
ਕਿਸ ਜੂਹੇ ਨੀ ਪਾਣੀਆਂ ਉੱਤੇ ਮੁਰਗਾਈਆਂ ਲੱਥ ਆਵਣ, ਦੁੱਧ ਚਾਨਣੀਆਂ ਰਾਤਾਂ ਅੰਦਰ ਗੰਧਾਂ ਦੀ ਅਲਸਾਵਣ। ਕਿਸ ਜੂਹੇ ਮੇਰੇ ਤਿੱਤਰ ਉੱਡਣੇ, ਕਿੱਥੇ ਇੱਜੜ ਚਰਨਾ, ਕਿਸ ਜੂਹੇ ਵੇ ਕੇਸਰੀਆ ਮੈਂ ਸੀਸ ਤੇਰੇ ਪੱਗ ਧਰਨਾ। ਕਿਸ ਜੂਹੇ ਨੀ ਚੁਗਣ ਮਿਰਗੜੇ, ਕਿਸ ਜੂਹੇ ਨੀ ਆਉਂਦੇ ਮੋਰ, ਕਿਸ ਜੂਹੇ ਨੀ ਵਗਦੀ ਵਾਹ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ, ਕਿਸ ਜੂਹੇ ਨੀ ਵਗਦੀ ਵਾਹ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ। ਉੱਡਦੀਆਂ ਧੁੱਪਾਂ ਦਾ ਗੀਤ। ਪਿਆਰ ਤਾਂ ਹੈ ਸਬਜ਼ ਰਾਤਾਂ ਦੀ ਮਹਿਕ, ਪਿਆਰ ਤਾਂ ਹੈ ਰੁੱਖੀਆਂ ਥਲੀਆਂ ਦਾ ਯਾਰ, ਪਿਆਰ ਤਾਂ ਹੈ ਪਰਬਤਾਂ ਦੀ ਸਾਧਨਾ, ਪਿਆਰ ਤਾਂ ਹੈ ਡੂੰਘਿਆਂ ਖੂਹਾਂ ਦਾ ਸਾਰ, ਪਿਆਰ ਤਾਂ ਹੈ ਬਾਜ ਦੀ ਨੰਗੀ ਨਜ਼ਰ, ਪਿਆਰ ਛਿੰਦੇ ਬਗਲਿਆਂ ਦੀ ਹੈ ਕਤਾਰ, ਪਿਆਰ ਦਾ ਕੋਈ ਰੰਗ ਨਾ ਆਕਾਰ ਨਾ, ਪਿਆਰ ਤਾਂ ਪਾਣੀ 'ਚ ਘੁਲਿਆ ਇੱਕ ਵਿਚਾਰ। ਪਿਆਰ ਤਾਂ ਹੈ ਠੱਠਿਆਂ ਦਾ ਅਰਕ ਜਿਉਂ, ਪਿਆਰ ਤਾਂ ਹੈ ਹੌਂਕਿਆਂ ਦਾ ਤਤਸਾਰ, ਪਿਆਰ ਤਾਂ ਹੈ ਜਿਉਂ ਹੜੱਪਾ ਦੀ ਗਲੀ, ਸਦੀਆਂ ਪੁਰਾਣੀ ਰੀਤ ਦਾ ਕੋਈ ਆਧਾਰ। ਪਿਆਰ ਤਾਂ ਖਿੱਤਿਆਂ ਦਾ ਸਿਰ ਤੇ ਨੱਚਣਾ, ਪਿਆਰ ਤਾਂ ਖਾਵਾਂ ਦੀ ਡੋਲੀ ਦਾ ਕਰਾਹ, ਪਿਆਰ ਤਾਂ ਹੈ ਉੱਡਦੀਆਂ ਧੁੱਪਾਂ ਦਾ ਗੀਤ, ਪਿਆਰ ਤਾਂ ਹੈ ਪਸਰੀਆਂ ਛਾਵਾਂ ਦਾ ਭਾਰ। ਪਿਆਰ ਦਿਲ ਦੀ ਮਮਟੀ ਨੂੰ ਭੰਨ ਕੇ ਹਰ ਰੋਜ਼ ਹੀ ਲੈਂਦਾ ਕੋਈ ਤਾਜ਼ੀ ਉਸਾਰ। ਪਿਆਰ ਤਾਂ ਜਿਸਮਾਂ ਦਾ ਸੁੱਚਾ ਹੋਵਣਾ, ਪਿਆਰ ਤਾਂ ਰੂਹਾਂ ਦਾ ਹੁੰਦਾ ਹੈ ਸ਼ਿੰਗਾਰ। ਪੱਗਬੋਸੀਆਂ ਤੇਰੇ ਪੈਰਾਂ ਦੇ ਨਾਮ। ਉਹ ਜੋ ਸਾਡੀ ਮਸ਼ਕਰੀ ਦੇ ਮੇਚ ਦਾ, ਉਹ ਜੋ ਸਾਡੀ ਤੁਖ ਤੁਖੀ ਨੂੰ ਜਾਣਦਾ, ਉਹ ਕੀ ਜਿਸਨੂੰ ਸੁਬਕਤਾਂ ਦੇ ਫੁੱਲ ਤੇ ਸ਼ੌਕ ਹੈ ਅੱਠ ਪਹਿਰ ਹੀ ਮੰਡਲਾਣ ਦਾ, ਮਿਲ ਗਿਆ ਸਾਨੂੰ ਵੀ ਕੋਈ ਹਾਣ ਦਾ, ਫੁੱਟ ਆਇਆ ਮੱਥੜੇ ਦੀ ਵੇਲ ਤੇ, ਪੱਤ ਹਰਿਆ ਇਸ਼ਕੜੇ ਦੀ ਪਾਨ ਦਾ। ਝਾੜ ਚੂਨਾ ਚੇਤਰਾਂ ਦੇ ਚੰਨ ਤੋਂ, ਕੱਬੜਾ ਲਾਹ ਖੈਰ ਤੇ ਖੁਰਮਾਨ ਦਾ, ਜੀ ਬੜਾ ਹੈ ਪਾਣ ਦੇ ਇਸ ਪੱਤ ਨੂੰ, ਓੜਕਾਂ ਦਰ ਓੜਕਾਂ ਚਬਾਣ ਦਾ। ਵਕਤ ਦੇ ਸਿਰਿਆਂ ਦੇ ਤੱਕ ਲੈ ਜਾਣ ਦਾ, ਫੇਰ ਸਿਰਿਓਂ ਆਧ ਨੂੰ ਰਿਸ਼ਕਾਣ ਦਾ, ਟਿਮਕ ਆਏ ਚਰਖ ਦੀ ਗੁੰਮ ਜਾਣ ਦਾ, ਤਾਰਿਆਂ ਦੀ ਬਾਤ ਕੋਈ ਪਾਣ ਦਾ, ਹੌਲੀ ਹੌਲੀ ਮੰਦ ਮੰਦ ਮੁਸਕਾਨ ਦਾ, ਥੋੜ੍ਹਾ ਥੋੜ੍ਹਾ ਬੁੱਲ੍ਹੀਆਂ ਫੁਰਕਾਣ ਦਾ। ਉਹ ਕੀ ਜਦ ਜਦ ਹੱਸਦਾ ਫੁੱਲ ਵਰਸਦੇ, ਉਹ ਜੋ ਡਾਢਾ ਮਿੱਠੜਾ ਜ਼ੁਬਾਨ ਦਾ, ਰਾਤ ਦੇ ਪਹਿਲੇ ਪਹਿਰ ਕੋਈ ਪਿੱਪੜੀ ਛੇੜਦੀ ਹੈ ਰਾਗ ਜਿਉਂ ਕਲਿਆਣ ਦਾ।
ਉਹ ਕੀ ਜਿਹੜਾ ਉਸ ਵੇਲੇ ਵੌੜਿਆ, ਜਦ ਸੀ ਵੇੜਾ ਡੁੱਬਿਆ ਈਮਾਨ ਦਾ। ਜਦ ਸੀ ਹਰ ਪਾਸੇ ਹੀ ਖਿੱਲੀ ਮੱਚਦੀ, ਜਦ ਕਿ ਕੋਈ ਵੀ ਨਹੀਂ ਸੀ ਸਿਆਣਦਾ। ਜਦ ਸੀ ਮਰਜ਼ਾਂ ਢਾਢੀਆਂ ਕੁਪੱਤੀਆਂ, ਨੁਸਖ਼ਾ ਵੀ ਝੂਠਾ ਪੈ ਗਿਆ ਲੁਕਮਾਨ ਦਾ। ਮੈਂ ਕੰਡਿਆਂ ਦੀ ਸੇਜ ਤੋਂ ਸੀ ਉੱਠਿਆ, ਜਦ ਲੈ ਕੇ ਸੁਪਨਾ ਅਤਲਸਾਂ ਦੇ ਥਾਨ ਦਾ। ਚੁੱਕਿਆ ਸੀ ਘੁੰਡ ਜਦੋਂ ਜਜਮਾਨ ਦਾ, ਮਹਿਕਿਆ ਸੀ ਰੋੜ ਵੀ ਚਗੋਆਣ ਦਾ। ਮੈਂ ਉਸ ਦਿਨ ਦੀ ਧੁੱਪ ਨੂੰ ਨਾ ਭੁੱਲਿਆ, ਮੈਂ ਉਸ ਦਿਨ ਦੀ ਵਾ ਨੂੰ ਵੀ ਹਾਂ ਪਛਾਣਦਾ। ਕੀ ਮਿਸਰੇ ਗਮ ਗੋਪੀਆਂ ਦੇ ਵਲਵਲੇ, ਮਿਲ ਗਿਆ ਖੁਤਵਾ ਜਿਨ੍ਹਾਂ ਨੂੰ ਖਾਣ ਦਾ। ਵੇ ਅੱਜ ਕਾਠੇ ਦਿਲ ਦੀਆਂ ਮਸ਼ੇਰਨਾਂ ਨੂੰ ਚਾਅ ਹੈ ਚੜ੍ਹਿਆ ਗੀਤ ਕੋਈ ਗਾਣ ਦਾ। ਇੱਕ ਸੀ ਕਥਨ ਜੋ ਬਾਈਬਲਾਂ ਨੇ ਆਖਿਆ, ਭਰਦਾ ਹੈ ਸਾਖੀ ਨਫ਼ਸ ਦੀ ਕੁਰਆਨ ਦਾ। 6 ਦਿਨ ਸੀ ਲੰਘੇ ਜੱਗ ਦੀ ਰਚਨਾ ਲਈ, ਬੰਨ੍ਹਿਆ ਸੀ ਕਾਦਰ ਮੁੱਢ ਜਦੋਂ ਜਹਾਨ ਦਾ। ਪਹਿਲਾਂ ਤਾਂ ਰੋਜ਼ੇ ਦਿਨ ਤੇ ਰਾਤਾਂ ਜੰਮੀਆਂ, ਦਿਨ ਦੂਸਰੇ ਰਚਿਆ ਸੀ ਦਿਲ ਅਰਮਾਨ ਦਾ। ਦਿਨ ਤੀਸਰੇ ਘਾਹ ਬੂਟੀਆਂ ਬਣ ਪੱਤੀਆਂ, ਦਿਨ ਚੌਥੜਾ ਚੰਨ ਸੂਰਜਾਂ ਦੇ ਹਾਣ ਦਾ। ਪੰਚਮ ਦਿਵਸ ਨੂੰ ਜੰਦੜੇ ਜਲ ਪੰਖੀਆਂ, ਛੇਵਾਂ ਮਿਥੁਨ ਜੋੜੇ ਦੇ ਸੀ ਬਣ ਜਾਣ ਦਾ। ਕੁੱਲ ਜਗਤ ਰਚਨਾ ਜੋ ਕਰਨੇ ਵਾਲੜਾ, ਸੱਤਵੇਂ ਤਾਂ ਦਿਨ ਕਾਦਰ ਹੈ ਲੰਮੀਆਂ ਤਾਣ ਦਾ। ਬਿਲਕੁਲ ਹੈ ਓਨਾ ਹੀ ਮਜ਼ਾ ਤੇ ਆਸਥਾ, ਵੇ ਉਂਗਲਾਂ ਵਿੱਚ ਉਂਗਲਾਂ ਨੂੰ ਪਾਣ ਦਾ, ਵੇ ਤੇਰੀਆਂ ਪਰਬਗੋਸੀਆਂ ਕਰ ਲੈਣ ਦਾ, ਤੇਰੇ ਬੁੱਕਲੇ ਮੇਰੇ ਹਾਣੀਆਂ ਸੁਸਤਾਨ ਦਾ। ਕਾਇਨਾਤ ਨੂੰ ਜਦ ਸਿਰਜ ਕੇ ਸਾਜ ਕੇ, ਕਾਦਰ ਨੂੰ ਜੁੰਮਾ ਚੁੱਕਿਆ ਨੰਡਰਾਣ ਦਾ। ਮੈਂ ਹੁੰਦਾ ਜਾਵਾਂ ਰੱਬ ਦੇ ਹੀ ਹਾਣ ਦਾ, ਮੈਂ ਹੋ ਗਿਆ ਹਾਂ ਰੱਬ ਦੇ ਹੀ ਹਾਣ ਦਾ।